ਮੈਟਰੋ ਵੈਨਕੂਵਰ ਦੇ ਵਿੱਚ ਮਾਊਂਟਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਪੂਰੇ ਖੇਤਰ ਦੇ ਵਿੱਚ ਕਈ ਛਾਪਿਆਂ ਦੇ ਵਿੱਚ ਇੱਕ ਦਰਜਨ ਤੋਂ ਵੱਧ ਬੰਦੂਕਾਂ, ਗੋਲਾ ਬਾਰੂਦ, ਨਕਦੀ ਤੇ ਵਿਸਫੋਟਕ ਜ਼ਬਤ ਕੀਤੇ ਨੇ। ਸਰੀ ਆਰਸੀਐਮਪੀ ਦਾ ਕਹਿਣਾ ਹੈ ਕਿ ਅਗਸਤ ਦੇ ਅੰਤ ਦੇ ਵਿੱਚ ਉਹਨਾਂ ਨੇ ਕਿੰਗ ਜਾਰਜ ਬੁਲੇਵਾਰਡ ਦੇ ਬਿਲਕੁਲ ਉੱਤਰ ਦੇ ਵਿੱਚ ਇੰਡਸਟਰੀਅਲ ਰੋਡ ਤੇ ਇੱਕ ਘਰ ਦੀ ਖੋਜ ਕੀਤੀ। Lower Mainland Integrated Emergency Response Team ਦੀ ਮਦਦ ਨਾਲ ਸਰੀ ਮਾਊਂਟਿਸ ਨੇ ਗੈਰ ਕਾਨੂੰਨੀ ਨਸ਼ੀਲੇ ਪਦਾਰਥ, ਦਸ ਹਜ਼ਾਰ ਚਾਰ ਹੈਂਡਗਨਾਂ, ਗੋਲਾ ਬਾਰੂਦ, ਗੈਰ ਕਾਨੂੰਨੀ ਮੈਗਜ਼ੀਨ, ਰੇਡੀਓ ਜੈਮਰ, ਚੋਰੀ ਹੋਏ ਵਾਹਨ ਤੇ ਲਾਇਸੈਂਸ ਪਲੇਟਾਂ, ਸੋਲਾਂ ਹੋਰ ਹਥਿਆਰ ਤੇ ਲਗਭਗ ਤੀਹ ਪੌਂਡ ਬਾਕਸ ਬਰਾਮਦ ਕੀਤੇ। ਮਾਊਂਟਿਸ ਦਾ ਕਹਿਣਾ ਹੈ ਕਿ ਛਾਪੇਮਾਰੀ ਦੇ ਦੌਰਾਨ ਬਾਰਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਦਸ ਸਤੰਬਰ ਨੂੰ ਤਸਕਰੀ ਦੇ ਹੋਰ ਆਧਾਰ ਦੇਖਣ ਤੋਂ ਬਾਅਦ ਉਸੇ ਸਥਾਨ ਤੇ ਇੱਕ ਹੋਰ ਖੋਜ ਕੀਤੀ ਗਈ ਸੀ। ਨਕਦੀ ਤੇ ਮੈਥਾਫੈਟਾਮਾਈਨ ਤੇ ਕੈਨੇਬਿਸ ਤੇ ਨੁਸਖੇ ਵਾਲੀਆਂ ਓਪੀਓਇਡਜ਼, ਵੱਖ-ਵੱਖ ਗੋਲੀਆਂ, ਗੋਲਾ ਬਾਰੂਦ, ਇੱਕ ਸਾਇਲੈਂਸਰ, ਲੰਬੀ ਬੰਦੂਕ ਤੇ ਦੋ ਕ੍ਰਾਸਬੋਜ਼ ਜ਼ਬਤ ਕੀਤੇ ਗਏ ਸਨ। ਸਾਰਜੈਂਟ ਨੇ ਕਿਹਾ ਕਿ ਪਹਿਲੇ ਸਰਚ ਵਾਰੰਟ ਦੇ ਲਾਗੂ ਹੋਣ ਤੋਂ ਬਾਅਦ ਪੁਲਿਸ ਦੇ ਦੁਆਰਾ ਇਸ ਫੋਰਟੀਫਾਈਡ ਯੂਨੀ ਯੂਨਿਟ ਦੇ ਅੰਦਰ ਗੈਰ ਸ਼ੱਕੀ ਜਨਤਾ ਦੁਆਰਾ ਵਿਜ਼ਿਟ ਕੀਤੇ ਗਏ ਕਾਰੋਬਾਰ ਦੇ ਦੌਰਾਨ ਨਸ਼ੀਲੇ ਪਦਾਰਥਾਂ, ਹਥਿਆਰਾਂ ਤੇ ਵਿਸਫੋਟਕਾਂ ਦੀ ਭਾਰੀ ਮਾਤਰਾ, ਜੋ ਸ਼ਾਇਦ ਸਭ ਤੋਂ ਖਤਰਨਾਕ ਸਥਿਤੀ ਹੋ ਸਕਦੀ ਹੈ ਜੋ ਆਪਣੀ ਸਰਵਿਸ ਦੌਰਾਨ ਉਹਨਾਂ ਨੇ ਸਰੀ ਦੇ ਵਿੱਚ ਵੇਖੀ। ਉਹਨਾਂ ਕਿਹਾ ਕਿ ਇਸ ਦੇ ਨਾਲ ਸਿਰਫ ਅਪਰਾਧ ਰੁਕ ਨਹੀਂ ਗਿਆ, ਉਸੇ ਸਥਾਨ ਤੇ ਦੂਜੀ ਖੋਜ ਵਾਰੰਟ ਲਾਗੂ ਕਰਨ ਦੀ ਲੋੜ ਹੈ। ਜਨਤਕ ਸੁਰੱਖਿਆ ਦੇ ਲਈ ਇਹ ਬੇਲੋੜੀ ਮੁਆਫੀਯੋਗ ਨਹੀਂ ਹੈ ਤੇ ਨਾਰਥ ਸੀ ਆਰ ਯੂ ਜਾਂਚਕਰਤਾ ਤੇ ਲੋਅਰ ਮੇਨਲੈਂਡ I R T ਤੇ ਐਕਸਪਲੋਸਿਵ ਡਿਸਪੋਜ਼ਲ ਯੂਨਿਟ ਦੇ ਮੈਂਬਰਾਂ ਨੂੰ ਇਸ ਖੋਜ ਵਾਰੰਟ ਨੂੰ ਲਾਗੂ ਕਰਨ ਦੇ ਵਿੱਚ ਆਪਣੇ ਫਰਜ਼ਾਂ ਦੀ ਸ਼ਾਨਦਾਰ ਕਾਰਗੁਜ਼ਾਰੀ ਦੇ ਲਈ ਉਹ ਪ੍ਰਸ਼ੰਸਾ ਵੀ ਕਰਦੇ ਨੇ। ਇਸ ਦੌਰਾਨ ਬਰਨਬੀ ਦੇ ਵਿੱਚ ਮਾਊਂਟਿਸ ਦਾ ਕਹਿਣਾ ਹੈ ਕਿ ਹਥਿਆਰਾਂ ਦੇ ਨਾਲ ਸੰਬੰਧਿਤ ਅਪਰਾਧਾਂ ਦੀ ਇੱਕ ਸਾਲ ਲੰਬੀ ਜਾਂਚ ਤੋਂ ਬਾਅਦ ਚਾਰ ਲੋਕਾਂ ਨੂੰ ਚਾਰਜ ਕੀਤਾ ਗਿਆ ਹੈ। ਦੋ ਮਰਦ ਤੇ ਦੋ ਔਰਤਾਂ ਹੁਣ ਤਸਕਰੀ, ਨਿਯੰਤਰਿਤ ਪਦਾਰਥਾਂ ਤੇ ਪਾਬੰਦੀ ਵਾਲੇ ਹਥਿਆਰਾਂ ਦੇ ਨਾਲ ਸੰਬੰਧਿਤ ਦੋਸ਼ਾਂ ਦਾ ਸਾਹਮਣਾ ਕਰ ਰਹੇ ਨੇ। ਦੋਸ਼ਾਂ ਦੇ ਨਾਲ ਸੰਬੰਧਿਤ ਸਰਚ ਵਾਰੰਟਾਂ ਦੌਰਾਨ ਪੁਲਿਸ ਨੇ ਲਗਭਗ ਪੰਦਰਾਂ ਹਜ਼ਾਰ ਡਾਲਰ ਦੀ ਨਕਦੀ, ਇੱਕ ਚੋਰੀ ਕੀਤੀ ਹੈਂਡਗਨ, ਅਸਲਾ, ਬਾਰੂਦ, ਇੱਕ ਸਾਇਲੈਂਸਰ ਤੇ ਲਗਭਗ ਇੱਕ ਕਿਲੋਗ੍ਰਾਮ ਨਾਜਾਇਜ਼ ਨਸ਼ੀਲੇ ਪਦਾਰਥ ਵੀ ਜ਼ਬਤ ਕੀਤੇ ਜਾਣ ਦਾ ਦੋਸ਼ ਲਗਾਇਆ। ਸਾਰਜੈਂਟ ਨੇ ਕਿਹਾ, ਜਾਂਚ ਦੇ ਨਤੀਜੇ ਵਜੋਂ ਸਾਡੀਆਂ ਸੜਕਾਂ ਤੋਂ ਨਸ਼ੀਲੇ ਪਦਾਰਥਾਂ ਤੇ ਹਥਿਆਰਾਂ ਦੀ ਮਾਤਰਾ ਬਹੁਤ ਜ਼ਿਆਦਾ ਵਧੀ ਹੈ। ਸਾਡਾ ਡਰੱਗਸ ਤੇ ਸੰਗਠਿਤ ਅਪਰਾਧ ਸੈਕਸ਼ਨ ਨਸ਼ੀਲੇ ਪਦਾਰਥਾਂ ਦੇ ਨਾਜਾਇਜ਼ ਵਪਾਰ ਤੇ ਇਸ ਦੇ ਨਾਲ ਹੋਣ ਵਾਲੀ ਹਿੰਸਾ ਦਾ ਮੁਕਾਬਲਾ ਕਰਨ ਦੇ ਲਈ ਵਚਨਬੱਧ ਹੈ। ਬਲਾਕ ਕਿਊਬਿਕਵਾ ਲੀਡਰ ਈਵ ਫ੍ਰਾਂਸਵਾ ਜਿਹੜੇ ਨੇ, ਉਹਨਾਂ ਨੇ ਕਿਹਾ ਕਿ ਆਪਣੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਤੇ ਉਹ ਗੱਲ ਕਰਦੇ ਕਹਿੰਦੇ ਨੇ ਕਿ ਜੇ ਫੈਡਰਲ ਸਰਕਾਰ ਜਲਦੀ ਚੋਣਾਂ ਕਰਵਾਏ ਜਾਣ ਦੇ ਜੋਖਮ ਤੋਂ ਬਚਣਾ ਚਾਹੁੰਦੀ ਹੈ ਤਾਂ ਉਸ ਨੂੰ ਅਕਤੂਬਰ ਦੇ ਅਖੀਰ ਤੱਕ ਉਹਨਾਂ ਦੀਆਂ ਮੰਗਾਂ ਨੂੰ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਮੰਨਣਾ ਪਵੇਗਾ। ਪਾਰਲੀਮੈਂਟ ਹਿੱਲ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਬਲਾਂਸ਼ੇ ਨੇ ਕਿਹਾ ਹੈ ਕਿ ਬਲਾਕ ਚਾਹੁੰਦੇ ਨੇ ਕਿ ਸਰਕਾਰ ਬਲਾਕ ਦੇ ਬਿੱਲ ਸੀ ਤਿੰਨ ਸੌ ਉੱਨੀ ਨੂੰ ਅੱਗੇ ਵਧਾਏ, ਜੋ ਪੈਂਹਠ ਤੋਂ ਚੁਹੱਤਰ ਸਾਲ ਦੀ ਉਮਰ ਦੇ ਬਜ਼ੁਰਗਾਂ ਦੇ ਲਈ ਓਲਡ ਏਜ ਸਿਕਿਉਰਿਟੀ ਦੇ ਭੁਗਤਾਨ ਦੇ ਵਿੱਚ ਦਸ ਫੀਸਦ ਦਾ ਵਾਧਾ ਕਰੇਗਾ। ਲਿਬਰਲ ਸਰਕਾਰ ਨੇ ਦੋ ਹਜ਼ਾਰ ਬਾਈ ਦੇ ਵਿੱਚ ਪਹਿਲਾਂ ਹੀ ਪਚੱਤਰ ਸਾਲਾਂ ਤੋਂ ਵੱਧ ਉਮਰ ਦੇ ਪੈਨਸ਼ਨਰਾਂ ਦੇ ਲਈ ਓਲਡ ਏਜ ਸਿਕਿਉਰਿਟੀ ਦੇ ਵਿੱਚ ਦਸ ਫੀਸਦ ਵਾਧਾ ਕੀਤਾ ਹੈ। ਬਲੈਂਸ਼ੇ ਨੇ ਇਹ ਵੀ ਕਿਹਾ ਹੈ ਕਿ ਉਹ ਚਾਹੁੰਦੇ ਨੇ ਕਿ ਸਰਕਾਰ ਬਲਾਕ ਕਿਊਬਿਕਵਾ ਦੇ ਇੱਕ ਹੋਰ ਪ੍ਰਾਈਵੇਟ ਮੈਂਬਰ ਬਿੱਲ ਸੀ ਦੋ ਸੌ ਬਿਆਸੀ ਪਾਸ ਕਰਨ ਦੇ ਲਈ ਸਹਿਮਤ ਹੋਵੇ, ਜੋ ਸਪਲਾਈ ਪ੍ਰਬੰਧਿਤ ਫਾਰਮ ਸੈਕਟਰਾਂ, ਡੇਅਰੀ ਤੇ ਪੋਲਟਰੀ ਤੇ ਅੰਡੇ ਨੂੰ ਕਿਸੇ ਵੀ ਭਵਿੱਖੀ ਵਪਾਰਕ ਗੱਲਬਾਤ ਤੋਂ ਛੋਟ ਦਿੰਦਾ ਹੈ। ਉਹਨਾਂ ਕਿਹਾ ਕਿ ਇਹ ਮੰਗਾਂ ਉਨੱਤੀ ਅਕਤੂਬਰ ਤੱਕ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਜੇਕਰ ਉਹ ਨਹੀਂ ਮੰਨੀਆਂ ਜਾਂਦੀਆਂ ਤਾਂ ਬਲਾਕ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ ਨੂੰ ਡੇਗਣ ਦੇ ਲਈ ਕੰਜ਼ਰਵੇਟਿਵਜ਼ ਅਤੇ ਐਨਡੀਪੀ ਦੇ ਨਾਲ ਗੱਲਬਾਤ ਸ਼ੁਰੂ ਕਰਨਗੇ। ਬਲੈਂਸ਼ੇ ਨੇ ਕਿਹਾ ਕਿ ਜੇ ਲਿਬਰਲਜ਼ ਇਹਨਾਂ ਦੋ ਤਰਜੀਹਾਂ ਦੇ ਉੱਤੇ ਆਉਂਦੇ ਨੇ ਤਾਂ ਬਲਾਕ ਕ੍ਰਿਸਮਸ ਤੋਂ ਪਹਿਲਾਂ ਸਰਕਾਰ ਦੇ ਵਿਰੁੱਧ ਵੋਟ ਨਹੀਂ ਕਰਨਗੇ। ਉਹਨਾਂ ਕਿਹਾ ਕਿ ਜੋ ਅਸੀਂ ਪ੍ਰਸਤਾਵਿਤ ਕਰ ਰਹੇ ਹਾਂ, ਉਹ ਨਾ ਸਿਰਫ ਕਿਊਬਿਕ ਵਿੱਚ ਸਗੋਂ ਕੈਨੇਡਾ ਭਰ ਦੇ ਵਿੱਚ ਵੀ ਸੇਵਾ ਮੁਕਤ ਵਿਅਕਤੀਆਂ ਦੇ ਲਈ ਚੰਗਾ ਹੈ ਤੇ ਇਹ ਕਿਊਬਿਕ ਦੇ ਵਿੱਚ ਹੀ ਨਹੀਂ ਬਲਕਿ ਕੈਨੇਡਾ ਭਰ ਦੇ ਵਿੱਚ ਦੁੱਧ, ਅੰਡੇ, ਪੋਲਟਰੀ ਉਤਪਾਦਕਾਂ ਦੇ ਲਈ ਵੀ ਚੰਗਾ ਹੈ। ਇਹ ਹਰ ਕਿਸੇ ਲਈ ਵਧੀਆ ਕਦਮ ਹੋਏਗਾ। ਇਹ ਪੁੱਛੇ ਜਾਣ ਤੇ ਕਿ ਕੀ ਸਰਕਾਰ ਨੇ ਸੰਕੇਤ ਦਿੱਤਾ ਹੈ ਕਿ ਉਹ ਉਹਨਾਂ ਦੀਆਂ ਮੰਗਾਂ ਦੇ ਲਈ ਖੁੱਲ੍ਹੀ ਹੈ, ਤਾਂ ਬਲੈਂਸ਼ੇ ਨੇ ਕਿਹਾ ਕਿ ਉਹਨਾਂ ਨੂੰ ਯਕੀਨ ਨਹੀਂ ਹੈ ਕਿ ਉਸ ਦਾ ਜਵਾਬ ਹੋਵੇਗਾ ਕਿ ਜੇਕਰ ਬਲਾਕ ਆਪਣਾ ਸਮਰਥਨ ਖਿੱਚਦੇ ਨੇ ਤਾਂ ਜ਼ਰੂਰੀ ਨਹੀਂ ਕਿ ਲਿਬਰਲ ਸਰਕਾਰ ਡਿੱਗ ਜਾਏਗੀ। ਟਰੂਡੋ ਦੇ ਦੁਬਾਰ ਐਨਡੀਪੀ ਨੂੰ ਦੁਬਾਰਾ ਸਮਰਥਨ ਦੇਣ ਦੇ ਲਈ ਮਨਾ ਜਿਹੜੇ ਨੇ ਉਹ ਕਰ ਸਕਦੇ ਨੇ। ਕੰਜ਼ਰਵੇਟਿਵ ਜਿੰਨੀ ਜਲਦੀ ਹੋ ਸਕੇ ਚੋਣਾਂ ਕਰਵਾਉਣ ਦੇ ਲਈ ਉਤਸੁਕ ਨੇ ਅਤੇ ਉਹਨਾਂ ਨੇ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਹੋਰ ਅਵਿਸ਼ਵਾਸ ਪ੍ਰਸਤਾਵ ਪੇਸ਼ ਕਰਨ ਦੀ ਧਮਕੀ ਵੀ ਦਿੱਤੀ ਹੈ। ਪਾਰਲੀਮੈਂਟ ਦੀਆਂ ਤਿੰਨ ਸੌ ਅਠੱਤੀ ਦੇ ਵਿੱਚੋਂ ਇੱਕ ਸੌ ਤਰਵੰਜਾ ਸੀਟਾਂ ਲਿਬਰਲਸ ਦੇ ਕੋਲ ਨੇ। ਇੱਕ ਸੌ ਉਣੱਤਰ ਸੰਸਦ ਮੈਂਬਰ ਦੀ ਬਹੁਮਤ ਪ੍ਰਾਪਤ ਕਰਨ ਦੇ ਲਈ ਲਿਬਰਲਾਂ ਨੂੰ ਜਾਂ ਤਾਂ ਐਨਡੀਪੀ ਜਾਂ ਫਿਰ ਬਲਾਕ ਦੀ ਜ਼ਰੂਰਤ ਹੈ। ਕੰਜ਼ਰਵੇਟਿਵਜ਼ ਅਤੇ ਬਲਾਕ ਦੀ VOTING ਸਰਕਾਰ ਨੂੰ ਡੇਗਣ ਦੇ ਲਈ ਕਾਫੀ ਨਹੀਂ ਹੋਵੇਗੀ। ਐਨਡੀਪੀ ਨੂੰ ਵੀ ਇਸ ਪਾਸੇ ਆਉਣਾ ਪਵੇਗਾ। ਇਹ ਸਪਸ਼ਟ ਨਹੀਂ ਹੈ ਕਿ ਹਕੀਕਤਾਂ ਦੇ ਮੱਦੇਨਜ਼ਰ ਸਰਕਾਰ ਉਹਨਾਂ ਮੰਗਾਂ ਨੂੰ ਕਿਵੇਂ ਪੂਰਾ ਕਰ ਸਕਦੀ ਹੈ। ਸੀ ਤਿੰਨ ਸੌ ਉੱਨੀ ਓ ਏ ਐਸ ਵਾਧਾ ਬਿੱਲ ਤੇ ਅੱਜ ਕਾਮਨਜ਼ ਦੇ ਵਿੱਚ ਬਹਿਸ ਵੀ ਜਿਹੜੀ ਹੈ ਉਹ ਹੋਈ ਤੇ ਕਾਨੂੰਨ ਬਣਨ ਤੋਂ ਪਹਿਲਾਂ ਇਸ ਨੂੰ ਸੈਨੇਟ ਤੋਂ ਵੀ ਪਾਸ ਹੋਣਾ ਜ਼ਰੂਰੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।